ਲੈ ਮਿੱਤਰੋ, ਮੂਰੇ ਸਰਦਾਰੀ ਲਿਖਿਆ ਹੋਇਆ ਹੈ ਤੇ ਜਿਹੜੇ ਸੱਜਣ ਨੇ ਸਰਦਾਰੀ ਕਰਨੀ ਹੈ ਨਾ ਫਾਰਮ ਟਰੈਕ ਤੇ ਬਹਿ ਕੇ, ਸੱਠ ਪਚਵੰਜਾ ਤੇ ਬਹਿ ਕੇ, ਫਟਾਫਟ ਪਿੰਡ ਉੱਪਲੀ ਦੇ ਵਿੱਚ ਆਜੋ। ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਤੇ ਇਹ ਟਰੈਕਟਰ ਨਾ ਬਿਲਕੁਲ ਹੀ ਥੋੜਾ ਚੱਲਿਆ ਹੋਇਆ ਬਾਈ। ਐਂ ਦੱਸ ਦੀ ਆਪਾਂ ਕਿੰਨਾ ਕੁ ਚੱਲਿਆ ਹੋਇਆ?
ਪੰਦਰਾਂ ਸੌ ਕੁਛ ਘੰਟੇ ਚੱਲੇ ਵੀਰੇ।
ਪੰਦਰਾਂ ਸੌ ਕੁਛ ਘੰਟੇ ਚੱਲਿਆ ਹੋਇਆ, ਮਾਡਲ ਦੋ ਹਜ਼ਾਰ ਉੱਨੀ ਹੈ।
ਹਾਂਜੀ।
ਇਹਦਾ ਨੰਬਰ ਪੰਜਾਬ ਦਾ ਤੇ ਫਸਟ ਪਾਰਟੀ ਦੇ ਨਾਮ ਟਰੈਕਟਰ ਹੈ। ਆ ਡੈਕ ਕਨੋਪੀ ਸਾਰਾ ਕੁਝ ਲੱਗਿਆ ਹੋਇਆ ਹੈ।
ਸਾਰਾ ਕੁਛ ਐਂ ਦੇਖਣਾ।
ਹਾਂ, ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਨੇ, ਚਾਰੇ ਟਾਇਰ ਐਮ ਆਰ ਐਫ ਦੇ ਨੇ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ।
ਅੱਸੀ ਪੈਸੇ ਟਾਇਰ ਨੇ। ਹੂੰ।
ਤੇ ਮਿੱਤਰੋ ਕਰੋ ਸੰਪਰਕ। ਆ ਲਿੰਕਾਂ ਲੋਕਾਂ ਦਾ ਜੀ ਚੈੱਕ ਕਰ ਲਈਏ ਨਾ, ਡਰਾਵਲ ਦਾ ਚੈੱਕ ਕਰ ਲਈਏ।
ਪੂਰਾ ਨਵਾਂ ਟਰੈਕਟਰ।
ਪੂਰਾ ਨਵਾਂ ਟਰੈਕਟਰ ਹੈ, ਕੁੱਲ ਮਿਲਾ ਕੇ ਕੰਡੀਸ਼ਨ ਦੀ ਬਾਹਲਾ ਨਵਾਂ ਟਰੈਕਟਰ ਹੈ ਬਾਈ। ਇਹਦੇ ਉੱਪਰ ਲੋਨ ਤਾਂ ਹੋ ਜੂ ਨਾ?
ਕਰਵਾ ਦਾਂਗੇ ਵੀਰੇ, ਕਰਵਾ।
ਕਿੰਨੇ ਕੁ ਦਾ ਹੋ ਜੂ ਨਾਰਮਲ ਲੋਨ ਇਹਦੇ ਉੱਪਰ?
ਪੰਜ ਲੱਖ ਦਾ ਵੀਰੇ, ਪੰਜ।
ਕਿੰਨੇ ਦਾ?
ਪੰਜ ਲੱਖ ਦਾ।
ਪੰਜ ਲੱਖ ਦਾ ਤਾਂ ਲੋਨ ਹੋ ਜੂ।
ਹਾਂਜੀ।
ਤੇ ਹੁਣ ਕਈ ਵਾਰ ਸੱਜਣ ਸੋਚ ਲੈਂਦੇ ਆ ਵੀ ਜੇ ਨਗਦ ਲੈਣਾ ਹੋਵੇ ਕਿੰਨੇ ਕੁ ਦਾ ਦਵਾਂਗੇ?
ਨਗਦ ਵੀਰੇ ਆਪਾਂ ਇਹ ਮੰਨ ਦੇ ਦਾਂਗੇ ਛੇ ਲੱਖ ਤੇ ਤੀਹ ਹਜ਼ਾਰ ਦਾ।
ਛੇ ਲੱਖ ਤੇ ਤੀਹ ਹਜ਼ਾਰ ਦਾ, ਪੰਜ ਹਜ਼ਾਰ ਹੋਰ ਚੱਕ ਦੋ, ਸਵਾ ਲੱਖ ਦਾ ਕਹਿੰਦੇ ਹੋ ਜਾਓਗੇ।
ਸਵਾ ਸਵਾ ਛੇ ਲੱਖ ਦਾ।
ਹਾਂ, ਸਵਾ ਛੇ ਲੱਖ ਦਾ। ਤੇ ਆਜੋ, ਪਿੰਡ ਉੱਪਲੀ ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ। ਟਰੈਕਟਰ ਸਾਰੇ ਓਰੀਜਨਲ ਆ ਬਾਈ, ਪੰਜਾਬ ਨੰਬਰ, ਫਸਟ ਪਾਰਟੀ ਹੈ ਨਾ?
ਫਸਟ ਬਾਲ ਵੀਰੇ।
ਹਾਂ, ਆਜੋ ਕਰਾ ਫਟਾਫਟ ਮਿੱਤਰੋ, ਜੇ ਕਿਸੇ ਸੱਜਣ ਨੇ ਆਹ ਸੱਠ ਪਚਵੰਜਾ ਖਰੀਦਣਾ।